ਕਿਲੋ ਵੀਰੇ, ਛੇ ਫੁੱਟ ਕੱਦ ਆ ਮੇਰਾ ਤੇ ਝੋਟੀ ਦਾ ਕੱਦ ਮੇਰੇ, ਹਾਂ ਸਾਢੇ ਪੰਜ।
ਹੂੰ ਹੂੰ ਸਾਢੇ ਚਾਰ ਪੰਜ ਪੰਜ ਫੁੱਟ ਸਾਢੇ ਪੰਜ ਫੁੱਟ ਕੱਦ ਹੈਗਾ। ਰਤੇ ਕੰਧ ਦੇ ਕਿੰਨੇ ਹੋਣ ਤਾਂ ਆਪਾਂ ਚਵਾ ਵੇਖਿਆ ਜੇ ਤੁਸੀਂ ਕਰਾ ਦੀ ਤੁਹਾਡਾ ਮਨ ਰੂ ਜਿਹੜਾ ਥੱਲੇ ਬਹਿ ਗਿਆ ਆ ਗਿਆ ਦੀ ਜਿੰਨਾ ਨਸ਼ਾ ਹੋਊਗਾ ਉਹਨੂੰ ਝੋਟੀ ਦੇ। ਚਵਾਈ ਇੰਨੀ ਚੰਗੀ ਲੱਗੀ ਹੈ ਕਰਮ ਵਾਲੇ ਨੂੰ। ਹੂੰ ਹਾਂ ਵੇਖਿਆ ਇਹ ਚੀਚੀ ਕਹਿੰਦੇ ਹੁੰਦੇ ਨਾ, ਆਹ ਚੀਚੀ ਵਾਲੀ ਧਾਰ ਹੁੰਦੀ ਹੈ ਬਾਈ, ਦੂਜਾ ਤਰ੍ਹਾਂ ਦੀ ਮਾਰਦੇ ਬਈ।
ਇਹ ਹੁਣ ਬਾਲਟੀ ਇੱਧਰ ਕਰ ਲੈ।
ਹੂੰ ਨਹੀਂ ਠੀਕ ਆ, ਚੋਦੇ ਬਾਈ ਸਾਰੀ ਚੋਦੇ ਵਿੱਚ ਹੀ ਕੋਈ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਆਪਦੇ ਪਿੰਡ ਦੇ ਵਿੱਚ ਆ ਤੇ ਆਪਦੇ ਘਰ ਦੇ ਵਿੱਚ ਆ। ਮਿੱਤਰੋ ਜਾਨਵਰ ਤੁਹਾਨੂੰ ਦੋ ਦਿਖਾਉਣੇ ਆ, ਦੋਵੇਂ ਜਾਨਵਰ ਤੁਹਾਡੇ ਫੁੱਲ ਕੰਮ ਦੇ ਹੋਣਗੇ, ਭਾਅ ਦੇ ਮੁਤਾਬਕ ਵੀ ਤੇ ਕੁਆਲਿਟੀ ਦੇ ਮੁਤਾਬਕ ਵੀ। ਆਪਾਂ ਦੋ ਜਾਨਵਰ ਲੈ ਕੇ ਆਏ ਆ, ਦੋਵੇਂ ਜਾਨਵਰਾਂ ਦੇ ਵਿੱਚੋਂ ਇੱਕ ਝੋਟੀ ਸੂਈ ਸਵਾਈ ਤਿਆਰ ਦੁੱਧ ਵਾਲੀ ਹੋਊਗੀ, ਰੂਸੀ ਝੋਟੀ ਰੂਸਾ ਜਿਹੜਾ ਇਹਦੇ ਮਗਰ ਕੱਟਾ ਹੋਊਗਾ ਮਿੱਤਰੋ। ਤੇ ਕੱਦ ਆ ਜਿਹੜਾ ਉਹ ਤੁਹਾਨੂੰ ਮੈਂ ਦੱਸ ਦੂੰਗਾ ਵੀ ਕਿੰਨੇ ਰਤੇ ਕੰਧ ਦੇ ਇਹਦਾ ਹੈਗਾ ਵਾ, ਤੁਸੀਂ ਇਹ ਨਾ ਹੋਵੇ ਵੀ ਛੋਟੀ ਆ। ਤੇ ਵੱਛੀ ਜਿਹੜੀ ਵਿਖਾਉਣੀ ਆ ਮਿੱਤਰੋ, ਕੱਲੇ ਸਿੰਗ ਹੀ ਸਿੰਗ ਆ ਤੇ ਠੰਡੀ ਸੀਲ ਰੱਜ ਕੇ ਆ। ਤੇ ਭਾ ਇਹ ਵੇਖ ਲਓ ਵੀ ਤੋਕੜਾਂ ਗਾਈਆਂ ਨਾਲ ਦਾ ਬਿਲਕੁਲ ਬਹੁਤ ਸੋਹਣੀ ਵੈੜ, ਥੱਲੋਂ ਬੜੀ ਬਣੂਗੀ, ਕੱਚੀ ਵੈੜ ਆ, ਹਜੇ ਦਸਾਂ ਦਿਨਾਂ ਦੀ ਵੱਛੀ ਬਣਦੀ ਤਣਦੀ, ਮੂੰਹ ਮੱਥੇ ਲੱਗਦੀ, ਠੰਡੀ ਸੀਲ ਚੰਗੀ ਆ। ਕਰਦੇ ਆ ਗੱਲਬਾਤ ਆਪਾਂ ਸਾਰੀ ਬਾਈ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ, ਤੁਸੀਂ ਦੱਸੋ ਜੀ?
ਸਿਹਤਾਂ ਘਰ ਪਰਿਵਾਰ ਜੀ ਠੀਕ ਆ।
ਸਭ ਕੁਝ ਵਧੀਆ ਜੀ।
ਅੱਜ ਮੇਰਾ ਬਾਈ ਪਹਿਲੀ ਵਾਰੀ ਕੈਮਰੇ ਦੇ ਸਾਹਮਣੇ ਆ। ਅੱਛਾ ਬਾਈ, ਅੱਜ ਆਪਾਂ ਜਾਨਵਰ ਦੋ ਆ ਹਨਾ?
ਹਾਂਜੀ, ਜਾਨਵਰ ਦੋ ਆ ਜੀ ਅੱਜ।
ਹਾਂ, ਆਹ ਝੋਟੀ ਆ ਜਿਹੜੀ ਕਿੰਨਵਾਂ ਸੂਆ ਸੂਈ ਆ ਬਾਈ?
ਝੋਟੀ ਪਹਿਲਾ ਸੂਆ ਸੂਈ ਆ ਜੀ, ਦੰਦਾਂ ਦੇ ਵਿੱਚੋਂ ਦੰਦ ਕਲੀਅਰ ਨਹੀਂ ਕਰਾਉਂਦੀ, ਦੋ ਜਾਂ ਚਾਰ ਦੰਦ ਹੀ ਆ ਜੀ।
ਠੀਕ ਆ। ਤੇ ਦੁੱਧ ਕਿੰਨੇ ਦੇ ਚੱਲਦੀ ਆ ਬਾਈ?
ਦੁੱਧ ਵੀਰੇ ਜੇ ਆਪਾਂ ਕਹਿਣ ਨੂੰ ਨੌ ਕਿਲੋ ਕਹਿ ਦਿੰਨੇ ਆ, ਪਰ ਅੱਠ ਕਿਲੋ ਆਪਾਂ ਕੰਡੇ ਤੇ ਲਾ ਕੇ ਦੇਵਾਂਗੇ ਝੋਟੀ ਦਾ।
ਜਿਹੜਾ ਚਵਾਉਂਦੀ ਆ ਵੀ ਆਪਾਂ ਕਿਲੋ ਵੱਧ ਵੀ ਨਹੀਂ ਦੱਸਿਆ ਜਿੰਨਾ ਹੈਗਾ।
ਹਾਂਜੀ ਵੀਰੇ, ਜਿੰਨਾ ਹੈਗਾ ਓਨਾ ਆਪਾਂ ਦੱਸਤਾ ਝੋਟੀ ਦਾ ਅੱਠ ਕਿਲੋ।
ਹੂੰ ਵੀ ਕਈ ਵਾਰੀ ਤੁਸੀਂ ਇਹ ਕਹਿ ਲਓ ਵੀ ਜੇ ਅੱਠ ਮੰਨ ਲਾ ਵੀ ਅੱਠ ਕਿਹਾ ਤੇ ਸੱਤ ਹੀ ਹੋਊਗਾ, ਨਹੀਂ ਬਈ ਅੱਠ ਨਹੀਂ ਸਾਢੇ ਅੱਠ ਨਿਕਲੂਗਾ,
ਹਾਂ ਵੀਰੇ, ਅੱਠ ਕਿਲੋ ਦੁੱਧ ਜਿਹੜਾ ਝੋਟੀ ਥੱਲੇ ਐਨ ਬਿਲਕੁਲ ਰੈਡੀ ਆ ਜੀ।
ਹਜੇ ਜੀ ਵੀ ਨਹੀਂ ਲਾਇਆ ਹਨਾ।
ਆਏ ਆ ਵੀਰੇ, ਝੋਟੀ ਆਈ ਸੀ ਆਪਣੇ ਕੋਲੇ ਪਰਸੋਂ ਚੌਥੇ, ਆਪਾਂ ਸ਼ਾਰਟ ਪਾਇਆ ਸੀਗਾ ਉਸ ਦਿਨ ਜਿੱਦੇ ਆਪਣੇ ਕੋਲੇ ਝੋਟੀ ਆਈ ਸੀ।
ਹੂੰ ਉਦੋਂ ਨਹੀਂ ਪਤਾ, ਮੈਂ ਤਾਂ ਤੈਨੂੰ ਕਿਹਾ ਹੀ ਰਹਿਣ ਦੇ।
ਹਾਂ, ਉਸ ਦਿਨ ਆਪਾਂ ਸ਼ਾਰਟ ਪਾਇਆ ਸੀ ਤੇ ਬਾਈ ਨੇ ਖਰੜ ਦੇ ਬੰਦਾ ਸੀਗਾ ਕੋਈ, ਆਪਣੇ ਨਾਲ ਸੌਦਾ ਹੁੰਦਾ ਸੀਗਾ ਉਹ ਬੰਦੇ ਦਾ, ਉਹਨੇ ਦੋ ਟਾਈਮ ਆਪਣੇ ਨਾਲ ਚਵਾਈ ਵੀ ਕੀਤੀ, ਸਾਈ ਵੀ ਕੀਤੀ ਸੀ ਉਹ ਬੰਦੇ ਨੇ।
ਹੂੰ ਹੂੰ
ਪਰ ਉਸ ਤੋਂ ਬਾਅਦ ਉਹ ਬੰਦਾ ਨਾ ਤਾਂ ਹੁਣ ਫੋਨ ਚੱਕਦਾ ਪਿਆ ਵਾ ਤੇ ਨਾ ਹੀ ਉਹ ਕੋਈ ਗੱਲਬਾਤ ਕਰਦਾ।
ਹੂੰ ਉਹਨੇ ਪੂਰਾ ਖੱਜਲ ਕੀਤਾ ਬਾਈ, ਇਹਨੂੰ ਲਾਈ ਬਰਿਆ ਧਿਆਨੇ। ਉਹ ਮੈਂ ਹੁੰਦਾ ਤਾਂ ਮੈਂ ਤਾਂ ਕਰ ਦੇਣਾ ਸੀ ਇੱਕ ਪਾਸੇ ਮੁੱਢ ਉਹਦੇ ਨਾਲ। ਹੁਣ ਇਹਨੂੰ ਇਹਦਾ ਨਵਾਂ ਬੰਦਾ ਹਜੇ ਆਪਣਾ ਇਹਨੂੰ ਬਦਲੇ ਨੂੰ ਇੰਨਾ ਪਤਾ ਨਹੀਂ ਤੇ ਉਹਨੇ ਇਹਨੂੰ ਲਾ ਲਿਆ ਆਰੇ।
ਉਹ ਬਾਈ
ਚਲੋ ਕੋਈ ਨਾ, ਆਪਣੀ ਝੋਟੀ ਆਪਣੇ ਕੋਲੇ, ਆਪਾਂ ਦੁੱਧ ਪਾਉਣੇ ਆ। ਕੱਟਾ ਇਹਦੇ ਮਗਰ ਹਨਾ ਬਾਈ?
ਕੱਟਾ ਮਗਰ ਆ ਜੀ।
ਆਹ ਕੱਟੇ ਨੂੰ ਦੱਸੀ ਜਾਵੇ, ਇਹਨੂੰ ਕਹੀ ਜਾਵੇ ਤਿੰਨਾਂ ਮਹੀਨਿਆਂ ਦੀ ਸੂਈ। ਦੱਸਿਓ ਬਾਈ,
ਇਹ ਕਹਿੰਦਾ ਬਈ ਆ ਦੋ ਮਹੀਨਿਆਂ ਦੀ ਕੱਟੀ ਸੂਈ ਆ, ਦੱਸੋ ਬਈ ਆ ਕੱਟੀ ਦੋ ਮਹੀਨਿਆਂ ਦੀ ਸੂਈ ਆ, ਦੱਸੋ।
ਦੱਸਿਓ ਆਹ ਇਹਨੂੰ ਕਹੀ ਜਾਵੇ ਢਾਈ ਦੋ ਢਾਈਆਂ ਮਹੀਨੇ ਮੇਰਾ ਪਿਆ ਹੋਇਆ ਸੀ, ਮੈਨੂੰ ਪਤਾ ਹੀ।
ਪੰਦਰਾਂ ਦਿਨਾਂ ਦਾ ਅੱਜ ਬੱਚਾ ਹੋਇਆ ਵੀਰੇ, ਅੱਠ ਕਿਲੋ ਦੁੱਧ ਬਿਲਕੁਲ ਰੈਡੀ ਆ, ਆਪਾਂ ਕੰਡੇ ਤੇ ਲਾ ਦਿਆਂਗੇ ਜਿਹੜਾ ਵੀਰ ਆਊਗਾ।
ਹੂੰ ਚਵਾਈ ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਵੀਰੇ ਆਪਾਂ ਤੁਹਾਡੇ ਸਾਹਮਣੇ ਆਪਾਂ ਝੋਟੀ ਦੀ ਚਵਾਈ ਕਰ ਵੀ ਦਵਾਂਗੇ, ਵੀਡੀਓ ਦੇ ਵਿੱਚ ਆਪਾਂ ਸਾਰਾ ਧਾਰਾਂ ਧੁਰਾ ਮਾਰ ਕੇ ਦਿਖਾ ਦੇਂਗੇ, ਸਾਰੀ ਕਲੀਅਰ ਹੀ ਕਰ ਦਾਂਗੇ ਵੀਰੇ।
ਹੂੰ ਤੋਰਦੀ ਇੱਕ ਵਾਰੀ ਕੱਢ ਦਈਏ ਬਾਹਰ ਉਹਨੂੰ।
ਆਪਾਂ ਤੋਰ ਦਿੰਨੇ ਵੀਰੇ।
ਹਾਂ ਬਾ ਚੁੰਗ ਚੱਲੀ ਇਧਰੋਂ, ਬੱਚਾ ਖੋਲ ਦਿਓ ਮਾੜਾ ਜਿਹਾ। ਆਪਾਂ ਸਮਾਈ ਫਿਰ ਚਵਾਈ ਇਹਦੀ ਹੋਣ ਵਾਲੀ ਆ ਮਿੱਤਰੋ, ਆਪਾਂ ਚਵਾਈ ਡਾਕੀ ਹੋਈ ਆ ਆਪਾਂ ਉਸ ਸਿੰਘ ਸੁੰਗ ਵੇਖੋ ਤੁਸੀਂ।
ਬਾਕੀ ਸਿੰਗ ਸੁੰਗ ਲੋ ਝੋਟੀ ਵੀਰੇ, ਕੱਦ ਕਾਠ ਲੋ ਕਿਤੇ ਨਹੀਂ ਖੁੰਜੀ।
ਹੂੰ ਹੂੰ ਲੈ ਜਾਓ ਬਾਈ, ਲਿਓ ਮਾੜਾ ਜਿਹਾ, ਮੋੜ ਲਿਓ।
ਆ ਕੱਦ ਵੇਖ ਲੋ ਵੀਰੇ, ਛੇ ਫੁੱਟ ਕੱਦ ਆ ਮੇਰਾ ਤੇ ਝੋਟੀ ਦਾ ਕੱਦ ਮੇਰੇ ਹਾਂ ਸਾਢੇ ਪੰਜ ਹਲੇ ਵੀਰੇ
ਹੂੰ ਹੂੰ ਸਾਢੇ ਚਾਰ ਪੰਜ ਪੰਜ ਫੁੱਟ ਸਾਢੇ ਪੰਜ ਫੁੱਟ ਕੱਦ ਹੈਗਾ। ਰਤੇ ਕੰਧ ਦੇ ਕਿੰਨੇ ਹੋਣਗੇ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਅਠਾਰਾਂ ਰਤੇ ਕੰਧ ਦੇ ਗਿਣ ਲਿਓ ਮਿੱਤਰੋ, ਤੇ ਓਡਾ ਕੱਦ ਆ ਜਾਂਦਾ ਜਿਹੜਾ ਤੁਸੀਂ ਮੰਨ ਲਓ ਤੁਸੀਂ ਇਹਦੇ ਰਤੇ ਗਿਣਨੇ ਆ ਜਿਹੜੇ ਕੰਧ ਦੇ।
ਪਾਸੇ ਉੱਤੇ ਹੀ ਪਿੱਛੇ ਪਿੱਛੇ। ਬਾਕੀ ਐ ਆ ਵੀਰੇ ਹਲੇ ਉਮਰ ਛੋਟੀ ਆ, ਦੰਦਾਂ ਦੇ ਵਿੱਚ ਹੀ ਆ, ਪਹਿਲਾ ਸੂਆ ਸੂਈ ਆ।
ਹੂੰ ਪਹਿਲਣ ਝੋਟੀ ਆ, ਚਵਾ ਚਵੂ ਬਹੁਤ ਚੰਗਾ ਝੋਟੇ।
ਚਵਾ ਚੂ ਬਈ ਆਪਾਂ ਦਿਖਾਈ ਦੇਣਾ ਵੀਡੀਓ ਦੇ ਵਿੱਚ, ਧਾਰਾ ਹੀ ਮਾਰ ਦਾਂਗੇ।
ਹੂੰ ਛੱਡਿਓ ਕੱਟਾ ਮਾੜਾ ਜਿਹਾ। ਲੈ ਮਿੱਤਰੋ, ਮੈਂ ਤੁਹਾਨੂੰ ਇਹਦਾ ਚਵਾ ਵੀ ਵਿਖਾ ਦਿੰਦਾ, ਓਕੇ ਦੀ ਰਿਪੋਰਟ ਕਰਾ ਦੇਣੀ ਆਪਾਂ ਸਾਰੇ ਪਾਸਿਓਂ।
ਰੋਕ ਲਈ
ਆ ਮਿੱਤਰੋ ਲੈ ਐਂ ਹੀ ਬੱਚਾ ਛੱਡੋ, ਇਹਦਾ ਸੀਲ ਠੰਡੀ। ਹਜੇ ਮੰਨ ਲਓ ਕਹਿਣ ਤੋਂ ਪਾ ਕੁੱਖਾਂ ਹੁੰਦੀਆਂ ਜਿਹੜੀਆਂ ਪਾਸੇ ਵਾਲੀਆਂ ਨੇ, ਜੀ ਲਾ ਲਿਆ ਜਦੋਂ ਉਦੋਂ ਪੂਰੀਆਂ ਚੱਕ ਲੈਣੀਆਂ, ਹਜੇ ਉਹ ਚੱਕਦੀ ਨਹੀਂ ਗੀ, ਜਦੋਂ ਚੱਕਣ ਲੱਗ ਪਈ ਤੇ। ਲੈ ਮਿੱਤਰੋ, ਤੁਹਾਨੂੰ ਮੈਂ ਹੁਣ ਇਹਦੀ ਜਿਹੜੀ ਚਵਾਈ ਵੀ ਜ਼ਰੂਰ ਵਿਖਾ ਦੂੰਗਾ, ਕਿਉਂਕਿ ਸੂਈ ਤਾਜੀ ਝੋਟੀ ਆ, ਮੰਨ ਲਾ ਪੂਰੀ ਚੰਗੀ, ਕੱਟਾ ਰੂਸ਼ਾ ਮਗਰ ਰੂਸ਼ੀ ਝੋਟੀ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਦੇਖ ਸਕਦੇ ਆ। ਲੈ ਮਿੱਤਰੋ, ਛੱਟਾ ਦੇਤਾ ਆਪਾਂ, ਚਵਾ ਵੇਖਿਆ ਜੇ ਤੁਸੀਂ ਕਰਾ ਦੀ ਤੁਹਾਡਾ ਮਨ ਰੂ ਜਿਹੜਾ ਥੱਲੇ ਬਹਿ ਗਿਆ ਆ ਕੇ ਅੱਧੀਏ ਜਿੰਨਾ ਨਸ਼ਾ ਹੋਊਗਾ ਉਹਨੂੰ ਝੋਟੀ ਦੇ। ਚਵਾਈ ਇੰਨੀ ਚੰਗੀ ਲੱਗੀ ਹੈ ਕਰਮ ਵਾਲੇ ਨੂੰ।
ਆ ਮੂਰਲੇ ਥਣਾਂ ਦੀ ਚਵਾਈ ਕਰ ਲਾ
ਹੂੰ ਹੂੰ ਨਾ ਚੁੱਪ ਇਹਨਾਂ ਨੂੰ ਯਾਰ, ਵਿਖਾਈ ਨਹੀਂ ਜਾਂਦੀ ਇਹ ਤੋਂ, ਹੁਣ ਵਿਖਾ। ਹੂੰ ਹਾਂ ਵੇਖਿਆ, ਇਹ ਚੀਚੀ ਕਹਿੰਦੇ ਹੁੰਦੇ ਨਾ, ਆਹ ਚੀਚੀ ਵਾਲੀ ਧਾਰ ਹੁੰਦੀ ਹੈ ਬਾਈ, ਦੂਜਾ ਥਣਾਂ ਦੀ ਮਾਰਦੇ ਬਈ।
ਇਹ ਹੁਣ ਬਾਲਟੀ ਇੱਧਰ ਕਰ ਲੈ।
ਹੂੰ ਨਹੀਂ ਠੀਕ ਆ, ਚੋਦੇ ਬਾਈ ਸਾਰੀ ਚੋਦੇ ਵਿੱਚ ਹੀ ਕੋਈ ਨਾ। ਹਾਂ ਵਰਦੀ ਆ ਯਾਰ ਸਾਰੇ ਪਾਸਿਆਂ ਤੋਂ ਝੋਟੀ। ਹੂੰ ਆਹ ਕੱਦ ਵੇਖ ਲਓ, ਆਹ ਵੇਖ ਸਕਦੇ ਚਵਾ ਮਿੱਤਰੋ ਇਹਦਾ।
ਆ ਤਿੰਨਾਂ ਥਣਾਂ ਦੀ ਚਵਾਈ ਕਰਤੀ ਆ ਵੀਰੇ, ਆ ਤੁਹਾਡੇ ਸਾਹਮਣੇ ਇੱਕ ਥਣ ਦਾ ਆਪਾਂ ਬੱਚੇ ਨੂੰ ਛੱਡਣਾ।
ਹਾਂ ਇੱਕ ਥਣ ਕੱਟੇ ਨੂੰ ਛੱਡ ਦੇ, ਛੱਡ ਦੇ।
ਆ ਦੁੱਧ ਦਿਖਾ ਦਿੰਦਾ ਤੁਹਾਨੂੰ,
ਆਹ ਵਿਖਾ ਦੇ ਦੁੱਧ, ਆਹ ਤਿੰਨਾਂ ਥਣਾਂ ਦਾ ਦੁੱਧ ਮਿੱਤਰੋ ਵੇਖ ਲਓ ਇਹਦਾ ਕਰਮ ਵਾਲੀ ਦਾ, ਠੀਕ ਆ। ਹਾਂ
ਆ ਤੁਹਾਡੇ ਸਾਹਮਣੇ ਆ ਵੀਰੇ, ਲੇਵਾ ਚੈੱਕ ਕਰ ਲਓ। ਇੱਕ ਥਣ ਆਪਾਂ ਪੂਰਾ ਛੱਡਿਆ ਬੱਚੇ ਵਾਸਤੇ।
ਆਹ ਹਾਂ ਇੱਕ ਥਣ, ਇੱਕ ਥਣ ਬੱਚੇ ਨੂੰ ਛੱਡਿਆ, ਬਾਅਦ ਚੱਕ ਕੇ ਲਿਆ ਦੁੱਧ।
ਕੱਟ।
ਮਿੱਤਰੋ, ਵੈੜ ਨਹੀਂ ਆਪਾਂ ਦਿਖਾਉਣੀ, ਉਹ ਸੌਦਾ ਹੋ ਗਿਆ, ਬੰਦੇ ਆ ਗਏ ਸੀ, ਉਹ ਆਪਾਂ ਵਿੱਚ ਨਹੀਂ ਵਿਖਾਉਂਦੇ। ਤੇ ਝੋਟੀ ਦਾ ਦੇ ਬਾਰੇ ਗੱਲਬਾਤ ਕਰ ਲੈ, ਨੰਬਰ ਸਕਰੀਨ ਤੇ ਬਾਹਠ ਅੱਠ ਸੈਂਤੀ ਸਤਾਈ ਨੌ ਇਕਵੰਜਾ। ਹਾਂ ਬਈ, ਦੱਸ ਦੇ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ। ਜਿਹੜੇ ਵੀਰ ਨੇ ਲੈਣੀ ਹੈ ਝੋਟੀ, ਉਹੀ ਮੇਰਾ ਵੀਰ ਫੋਨ ਲਾਵੇ। ਕਈ ਬੰਦੇ ਪਤਾ ਕੀ ਕਰਦੇ ਆ ਬਾਈ, ਫੋਨ ਲਾ ਲੈਣਗੇ, ਹੈਲੋ ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਕਹਿ ਕੇ ਅਗਲਾ ਕਹੂਗਾ ਬਾਈ ਆਹ ਕਿੰਨੇ ਦੀ ਆ, ਉਹ ਕਿੰਨੇ ਦੀ ਆ, ਫਿਰ ਲਾਸਟ ਤੇ ਕਹੂਗਾ ਬਾਈ ਮੈਂ ਤਾਂ ਮੱਝ ਨਹੀਂ ਲੈਣੀ ਸੀ, ਮੈਂ ਕੱਟੀ ਲੈਣੀ ਆ।
ਆ ਟਾਈਮ ਖਰਾਬ।
ਉਹ ਮੇਰੇ ਵੀਰ ਥੋੜਾ ਜਿਹਾ ਸਾਡੇ ਕੋਲੇ ਜਿਹਾ ਵਾ ਬਈ ਸਫ਼ਰ ਕਰਨਾ ਹੁੰਦਾ, ਟਾਈਮ ਉਹ ਜਿਹਾ ਹੁੰਦਾ ਵਾ ਆਪਣੇ ਕੋਲੇ ਥੋੜਾ ਜਿਹਾ।
ਹੂੰ ਹੂੰ
ਤੇ ਮੇਰੇ ਵੀਰ ਬੇਨਤੀ ਆ ਇਹ ਹੱਥ ਜੋੜ ਕੇ ਵੀ ਥੋੜਾ ਜਿਹਾ ਪਰੇਸ਼ਾਨ ਕਰਨ ਵਾਲੇ ਵੀਰ ਨਾ ਲਾਉਣ, ਜਿਹੜੇ ਵੀਰੇ ਨੇ ਝੋਟੀ ਲੈਣੀ ਆ। ਬਾਕੀ ਤੁਹਾਨੂੰ ਵੀ ਪਤਾ ਦੋਂਦੀ ਚੌਕੀ ਝੋਟੀ ਦਾ ਵੀਰੇ ਕੱਦ ਬਹੁਤ ਘੱਟ ਮਿਲਦਾ ਐਡਾ।
ਹੂੰ।
ਬਾਕੀ ਸਿੰਗਾ ਸੁੰਗਾ ਦੀ ਸੋਹਣੀ ਆ। ਜਿਹੜੇ ਵੀਰ ਨੇ ਲੈਣੀ ਆ, ਨੰਬਰ ਆਪਣਾ ਸਕਰੀਨ ਤੇ ਆ, ਸੰਪਰਕ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।